ਕੰਨਾ। ਊਰਜਾ, ਊੜੇ ਨੂੰ ਪੱਪੇ ਕੰਨਾ। ਮੰਮਾ, ਸੂਖ। ਸੱਸੇ ਨੂੰ ਦਲੈਂਕੜ ਸੂ, ਪੱਪਾ, ਸੂਪ। ਸੱਸੇ ਨੂੰ ਦਲੈਂਕੜ ਸੂ, ਟੈਂਕਾ, ਸੂਟ। ਸੱਸੇ ਨੂੰ ਦਲੈਂਕੜ ਸੂ, ਬੱਬੇ ਕੰਨਾ ਬਾ, ਸੂਬਾ। ਸੂਬਾ ਹੁੰਦਾ ਜਿਵੇਂ ਆਪਣਾ ਪੰਜਾਬ ਹੈ, ਹਰਿਆਣਾ, ਇਹ ਸਾਰੇ ਰਾਜ ਨੇ, ਇਹਨਾਂ ਨੂੰ ਪੰਜਾਬੀ ਦੇ ਵਿੱਚ ਸੂਬਾ ਕਹਿੰਦੇ ਆ। ਹਾਹੇ ਨੂੰ ਦਲੈਂਕੜ ਹੂ, ਹਾਹੇ ਨੂੰ ਦਲੈਂਕੜ ਹੂ, ਲੱਲੇ ਕੰਨਾ ਲਾ, ਰਾਰੇ ਕੰਨਾ ਲਾ, ਹੁਲਾਰਾ।
ਹੁਲਾਰਾ ਮਿਲਿਆ ਉਸਨੂੰ। ਹੂਰ, ਹਾਹੇ ਦੁਲੈਂਕੜ ਹੂਰ ਰਾਰਾ ਹੂਰ, ਜਿਵੇਂ ਆਪਾਂ ਕਹਿ ਦਿੰਦੇ ਹਾਂ ਹੂਰ ਭਰੀ ਹੈ, ਬਹੁਤ ਸੋਹਣਾ ਹੋਵੇ ਜਿਹੜਾ, ਉਹਨੂੰ ਕਹਿੰਦੇ ਹੂਰ। ਹੂਕ, ਹਾਹੇ ਦੁਲੈਂਕੜ ਹੂ ਕੱਕਾ ਹੂਕ। ਹੂਬਹੂ, ਹਾਹੇ ਨੂੰ ਦੁਲੈਂਕੜ ਹੂ ਬੱਬਾ ਹਾਹੇ ਨੂੰ ਦੁਲੈਂਕੜ ਹੂ। ਹੂਬਹੂ ਮਤਲਬ ਉਸੇ ਤਰ੍ਹਾਂ ਦਾ, ਜਿਵੇਂ ਦਾ ਵੀ ਹੈਗਾ ਹੂਬਹੂ ਉਵੇਂ ਹੀ ਹੈ। ਰਹੂਗਾ, ਰਾਰਾ ਹਾਹੇ ਨੂੰ ਦੁਲੈਂਕੜ ਹੂ ਗੱਗੇ ਕੰਨਾ ਗਾ ਰਹੂਗਾ। ਹੋਰ ਕੋਈ ਸ਼ਬਦ ਲਿਖੋ ਕਮੈਂਟਸ ਦੇ ਵਿੱਚ ਜਿਨ੍ਹਾਂ ਦੇ ਵਿੱਚ ਹਾਹੇ ਨੂੰ ਦੁਲੈਂਕੜ ਆਵੇ, ਬੇਸ਼ੱਕ ਉਹ ਅੱਗੇ ਪਿੱਛੇ ਆ ਜਾਵੇ ਸ਼ਬਦ ਦੇ। ਕੋਈ ਹੋਰ ਸ਼ਬਦ ਲਿਖੋ। ਕਹੂਗਾ ਲਿਖਿਓ, ਕਹੂਗਾ। ਕਹੂਗਾ ਕਿਵੇਂ ਪਏਗਾ? ਲਿਖੋ ਕਮੈਂਟ ਦੇ ਵਿੱਚ ਕਿਵੇਂ ਪਏਗਾ ਕਹੂਗਾ। ਸ਼ਾਬਾਸ਼। ਮਨਜੀਤ ਸੋਨੀ ਨੇ ਲਿਖਿਆ ਕਹੂਗਾ, ਹਰਸੁਖਮੀਤ ਨੇ ਲਿਖਿਆ ਕਹੂਗਾ, ਠੀਕ ਹੈ ਬਿਲਕੁਲ। ਉਸ ਤੋਂ ਬਾਅਦ ਆਉਂਦਾ ਕੂ, ਕੱਕੇ ਨੂੰ ਦੁਲੈਂਕੜ ਕੂ। ਕੂਕਰ, ਕੱਕੇ ਨੂੰ ਦੁਲੈਂਕੜ ਕੂ ਕੱਕਾ ਰਾਰਾ ਕੂਕਰ, ਕੱਕੇ ਨੂੰ ਦੁਲੈਂਕੜ ਕੂ ਕੱਕਾ ਕੂਕ। ਕੂਲਰ, ਕੱਕੇ ਨੂੰ ਦੁਲੈਂਕੜ ਕੂ ਲੱਲਾ ਰਾਰਾ ਕੂਲਰ। ਕੂਲਰ ਹੁਣ ਆਪਾਂ ਗਰਮੀਆਂ ਦੇ ਵਿੱਚ ਲਾਉਣਾ ਹੀ ਨਾ ਸਭ ਨੇ। ਕੂਕੀਜ਼, ਕੂਕੀਜ਼, ਕੱਕੇ ਨੂੰ ਦੁਲੈਂਕੜ ਕੂ ਕੱਕੇ ਨੂੰ ਬਿਹਾਰੀ ਕੀ ਜੱਜਾ ਕੂਕੀਜ਼, ਅੰਗਰੇਜ਼ੀ ਦਾ ਸ਼ਬਦ ਹੈ ਵੈਸੇ ਇਹ। ਹਕੂਮਤ, ਹਾ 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 ਕੱਕੇ ਨੂੰ ਦੁਲੈਂਕੜ ਕੂ ਮੰਮਾ ਤੱਤਾ ਹਕੂਮਤ। ਹੋਰ ਕੋਈ ਸ਼ਬਦ ਜਿਹਦੇ ਵਿੱਚ ਕੱਕੇ ਨੂੰ ਦੁਲੈਂਕੜ ਪੈਂਦਾ ਹੋਵੇ ਕਮੈਂਟਸ ਦੇ ਵਿੱਚ ਲਿਖੋ ਪਲੀਜ਼। ਕੋਈ ਦਿਮਾਗ 'ਚ ਆਉਂਦਾ? ਮੇਰੇ ਦਿਮਾਗ 'ਚ ਨਹੀਂ, ਕੋਈ ਨਹੀਂ ਆਇਆ ਹਲੇ। ਵਿਕੂ ਬਣ ਸਕਦਾ ਵਿਕੂ। ਇਹਦਾ ਇਹ ਕਿੰਨੇ ਦਾ ਵਿਕੂ, ਆਪਾਂ ਕਹਿੰਦੇ ਨਾ ਵਿਕੂ, ਬਾਵੇ ਨੂੰ ਵਿਕੂ ਕਿਵੇਂ ਲਿਖ ਲਿਖਿਆ ਜਾਏਗਾ? ਲਿਖਿਓ, ਬਾਅਦ ਚ ਮੈਂ ਦੱਸਦੀ ਹਾਂ ਫਿਰ ਠੀਕ ਲਿਖਿਆ ਕਿ ਨਹੀਂ। ਵਿਕੂ, ਪਹਿਲਾਂ ਦੋ ਕਮੈਂਟ ਆਏ ਸੀਗੇ। ਇਹ ਕਿੰਨੇ ਦਾ ਵਿਕੂ? ਹਰ ਸੁਖਮੀਤ ਵਿਕੂ ਠੀਕ ਲਿਖਿਆ ਬਿਲਕੁਲ ਵਿਕੂ। ਹਾਂਜੀ, ਅੱਗੇ ਖੱਖੇ ਨੂੰ ਦੁਲੈਂਕੜ ਖੂ, ਖੱਖੇ ਨੂੰ ਦੁਲੈਂਕੜ ਹਾਹਾ ਖੂ, ਖੱਖੇ ਨੂੰ ਦੁਲੈਂਕੜ ਖੂ ਨੰਨਾ ਖੂਨ, ਖੱਖੇ ਨੂੰ ਦੁਲੈਂਕੜ ਖੂ ਬੱਬੇ ਨੂੰ ਬਿਹਾਰੀ ਵੀ ਖੂਬੀ। ਖੂਬੀ ਹੁੰਦੀ ਹੈ ਕੋਈ ਵਧੀਆ ਗੁਣ ਹੋਣਾ ਜਿਹਨੂੰ ਆਪਾਂ ਕਹਿ ਦਿੰਦੇ ਆ ਉਹਦੇ 'ਚ ਇਹ ਖੂਬੀ ਹੈਗੀ ਹੈ।
ਹੋਰ ਖੱਖੇ ਨੂੰ ਦੁਲੈਂਕੜ ਤੋਂ ਸ਼ਬਦ ਖੂਹੀ ਬਣ ਜਾਏਗਾ, ਉਹ ਤਾਂ ਉਹੀ ਹੋ ਗਿਆ ਫਿਰ। ਖੂਨੀ ਬਣ ਜਾਏਗਾ, ਉਹ ਵੀ ਉਹੀ ਹੋ ਗਿਆ, ਬਿਹਾਰੀ ਲੱਗ ਜੇਗੀ। ਖੱਖੇ ਨੂੰ ਦੁਲੈਂਕੜ ਹੋਰ ਬਾਖੂਬੀ ਬਣ ਜਾਏਗਾ, ਬੱਬੇ ਨੂੰ ਕੰਨਾ ਬਾ, ਖੱਖੇ ਨੂੰ ਦੁਲੈਂਕੜ ਖੂ, ਬੱਬੇ ਨੂੰ ਬਿਹਾਰੀ ਬਾਖੂਬੀ। ਉਹ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾਉਂਦਾ। ਹੋਰ ਕੋਈ ਲਿਖੋ ਸ਼ਬਦ ਕਮੈਂਟਸ ਦੇ ਵਿੱਚ, ਦੇਖ ਕੋਈ ਆਉਂਦਾ। ਗੂ, ਕੱਖੇ ਤੋਂ ਬਾਅਦ ਗੱਗਾ, ਗੱਗੇ ਨੂੰ ਦੁਲੈਂਕੜ ਗੂ, ਗੁਬਾਰਾ, ਗੱਗੇ ਨੂੰ ਦੁਲੈਂਕੜ ਗੂ, ਬੱਬੇ ਨੂੰ ਕੰਨਾ ਬਾਰ, ਆਰੇ ਕੰਨਾ ਰਾ, ਗੁਬਾਰਾ। ਗੂੜਾ, ਰਾੜੇ ਦੇ ਪੈਰ ਚ ਹਾਹਾ ਹੈ, ਗੂੜਾ। ਗੱਗੇ ਨੂੰ ਦੁਲੈਂਕੜ ਗੂ, ਰਾੜੇ ਨੂੰ ਕੰਨਾ, ਪੈਰ ਚ ਹਾਹਾ, ਗੂੜਾ। ਗੂਗਲ, ਗੂਗਲ ਦਾ ਤਾਂ ਪਤਾ ਹੀ ਹੈ ਸਾਰਿਆਂ ਦਾ, ਕੰਮ ਹੀ ਗੂਗਲ ਨਾਲ ਚੱਲਦਾ ਹੁਣ। ਗੱਗੇ ਨੂੰ ਦੁਲੈਂਕੜ ਗੂ, ਗੱਗਾ ਲੱਲਾ, ਗੂਗਲ। ਕੁਛ ਵੀ ਪੁੱਛਣਾ ਹੁੰਦਾ ਪਹਿਲਾਂ ਹੀ ਕਹਿ ਦਿੰਦੇ ਆਪਾਂ, ਗੂਗਲ ਕਰ ਲਓ, ਗੂਗਲ ਆਂਟੀ। ਹੋਰ ਕੋਈ ਸ਼ਬਦ ਗੱਗੇ ਨੂੰ ਦੁਲੈਂਕੜ ਬਣਾ ਕੇ ਕਮੈਂਟਸ ਦੇ ਵਿੱਚ ਲਿਖਿਓ ਜੇ ਕੋਈ ਬਣਦਾ ਹੋਰ। ਘੱਗੇ ਨੂੰ ਦੁਲੈਂਕੜ ਘੂ, ਘੱਗੇ ਨੂੰ ਦੁਲੈਂਕੜ ਘੂ, ਕੱਕਾ ਰਾਰਾ ਘੂਕਰ। ਕੂਕਰ ਸ਼ਬਦ ਹੈ ਨਾ ਜਿਹੜਾ ਪਹਿਲਾਂ ਕੂਕਰ ਚਰਖੇ ਚ ਚਲਾਉਂਦੇ ਹੁੰਦੇ ਸੀਗੇ, ਉਹਦੀ ਕਹਿੰਦੇ ਹੁੰਦੇ ਸੀ ਕੂਕਰ, ਵੀ ਚਰਖੇ ਦੀ ਕੂਕਰ ਹੈ ਜਿਹੜੀ ਉਹ ਸੁਣਾਈ ਦਿੰਦੀ ਹੈ। ਮਨਜੀਤ ਸੋਹੀ ਨੇ ਲਿਖਿਆ ਹੈ ਵੀਕੂ। ਬਾਵੇ ਨੂੰ ਬਿਹਾਰੀ ਨਹੀਂ ਪੈਣੀ ਇਹਦੇ ਵਿੱਚ, ਵੀਕੂ, ਬਾਵੇ ਨੂੰ ਸਿਹਾਰੀ ਪਏਗੀ, ਵੀਕੂ। ਇਹ ਵੀ ਵੀਕੋ ਬਣ ਗਿਆ, ਵੀਕੋ। ਕੋਸ਼ਿਸ਼ ਕਰੋ, ਗਲਤ ਲਿਖਾਂਗੇ ਤਾਂ ਕੋਈ ਨਹੀਂ, ਉਹਦੇ ਵਿੱਚ ਗਲਤ ਲਿਖ ਕੇ ਹੀ ਸਹੀ ਆਉਂਦਾ ਕੁਛ ਵੀ। ਆਪਾਂ ਪਹਿਲਾਂ ਜੇ ਗਿਰਦੇ ਆ ਤਾਂ ਹੀ ਖੜਨਾ ਆਉਂਦਾ, ਇਸ ਕਰਕੇ ਲਿਖਣਾ ਜ਼ਰੂਰੀ ਚਾਹੀਦਾ। ਕੂਕਰ, ਆਵਾਜ਼, ਚਰਖੇ ਦੀ ਆਵਾਜ਼ ਨੂੰ ਕਹਿੰਦੇ ਸੀ ਕੂਕਰ। ਕੂਕ, ਕੂਕ ਸੁੱਤਾ ਪਿਆ ਉਹ, ਘੱਗੇ ਨੂੰ ਦੁਲੈਂਕੜ ਘੂ, ਕੱਕਾ ਕੂਕ, ਮਤਲਬ ਕੋਈ ਪਤਾ ਨਹੀਂ ਹੈਗਾ, ਗੂੜੀ ਨੀਂਦ ਦੇ ਵਿੱਚ ਜਦੋਂ ਕੋਈ ਸੁੱਤਾ ਹੁੰਦਾ ਉਹਨੂੰ ਕਹਿੰਦੇ ਨੇ ਕੂਕ ਸੁੱਤਾ ਪਿਆ। ਘੂਰ, ਘੂਰ ਹੁੰਦਾ ਘੂਰਨਾ, ਝਿੜਕਣ, ਘੂਰ ਕੇ ਦੇਖਦਾ, ਆਪਾਂ ਕਹਿੰਦੇ ਉਹ ਮੇਰੇ ਵੱਲ ਨੂੰ ਘੂਰ ਕੇ ਦੇਖਦਾ। ਉਹ ਤੋਂ ਬਾਅਦ ਅੰਗੇ ਦੇ ਨਾਲ ਅੰਗੇ ਨੂੰ ਦੁਲੈਂਕੜ ਦੇਖਿਓ ਕੋਈ ਸ਼ਬਦ ਬਣਦਾ ਜੇ ਗੁਰਬਾਣੀ ਚ ਹੋਏਗਾ ਵੈਸੇ, ਤੇ ਆਮ ਤਾਂ ਕੋਈ ਮੇਰੇ ਖਿਆਲ ਚ ਕੋਈ ਮੈਨੂੰ ਲੱਭਿਆ ਨਹੀਂ ਹੈਗਾ। ਉਸ ਤੋਂ ਅੱਗੇ ਹੈ ਚੱਚੇ ਨੂੰ ਦੁਲੈਂਕੜ ਚੂ, ਚੱਚੇ ਨੂੰ ਦੁਲੈਂਕੜ ਚੂ, ਹਾਹੇ ਕੰਨਾ ਹਾ, ਚੂਹਾ। ਚੱਚੇ ਨੂੰ ਦੁਲੈਂਕੜ ਚੂ, ਪੱਪਾ ਚੂਪ। ਇਹ ਚੁੱਪ ਨਹੀਂ ਹੈਗਾ, ਚੁੱਪ ਦੇ ਵਿੱਚ ਪੈਂਦਾ ਚੱਚੇ ਨੂੰ ਔਂਕੜ ਉੱਪਰ ਆ ਕੇ ਪੱਪਾ ਚੁੱਪ, ਇਹ ਚੂਪ ਹੈ, ਜਿਵੇਂ ਆਪਾਂ ਕਹਿੰਦੇ ਹਾਂ ਗੰਨਾ ਚੂਪ, ਚੂਸਣਾ, ਚੂਪ।
ਚੁਪਾਇਆ, ਚੱਚੇ ਨੂੰ ਦੁਲੈਂਕੜ ਚੂ, ਪੱਪੇ ਕੰਨਾ ਪਾ, ਈੜੀ ਨੂੰ ਸਿਹਾਰੀ ਈ, ਆੜੇ ਕੰਨਾ ਆ, ਚੁਪਾਇਆ। ਚੁਪਾਇਆ ਚਾਰ ਪੈਰਾਂ ਵਾਲੇ ਕੋਈ ਜਾਨਵਰ, ਜਿਨ੍ਹਾਂ ਨੂੰ ਚਾਰ ਹੁੰਦੇ ਨੇ ਪੈਰ ਜਿਨ੍ਹਾਂ ਦੇ, ਉਹਨਾਂ ਨੂੰ ਕਹਿੰਦੇ ਨੇ ਚੁਪਾਇਆ। ਚੂਰਾ, ਚੱਚੇ ਨੂੰ ਦੁਲੈਂਕੜ ਚੂ, ਰਾਰੇ ਕੰਨਾ ਰਾ, ਚੂਰਾ। ਚੂਰਨ, ਚੱਚੇ ਨੂੰ ਦੁਲੈਂਕੜ ਚੂ, ਰਾਰਾ ਨੰਨਾ, ਚੂਰਨ। ਚੱਚੇ ਨੂੰ ਦੁਲੈਂਕੜ ਚੂ ਤੋਂ ਹੋਰ ਬਣਾਓ ਕੋਈ ਸ਼ਬਦ। ਚੂਰੀ ਬਣ ਜਾਏਗਾ। ਹੋਰ ਕੋਈ ਲਿਖੋ ਜੇ ਚੱਚੇ ਨੂੰ ਦੁਲੈਂਕੜ ਚੂ ਤੋਂ ਕੋਈ ਸ਼ਬਦ ਬਣਦਾ। ਛੱਛੇ ਨੂੰ ਦੁਲੈਂਕੜ ਛੂ, ਛੱਛੇ ਨੂੰ ਦੁਲੈਂਕੜ ਛੂ, ਟੈਂਕਾ ਛੂਟ। ਛੂਟ ਮਤਲਬ ਕਿ ਆਪਾਂ ਇੰਨੀ ਛੂਟ ਦਿੱਤੀ ਹੋਈ ਹੈ ਹੁਣ। ਛੂਤ, ਛੱਛੇ ਨੂੰ ਦੁਲੈਂਕੜ ਛੂ, ਤੱਤਾ ਛੂਤ। ਜਿਹੜੀ ਆਪਾਂ ਕਹਿੰਦੇ ਛੂਤ ਦੀ ਬਿਮਾਰੀ ਆ ਉਹਨੂੰ ਕੋਈ ਛੂਤ ਦੀ ਮਤਲਬ ਕਿ ਇੱਕ ਦੂਜੇ ਤੋਂ ਲਾਗ ਲੱਗਣੀ, ਛੂਤ ਦੀ ਬਿਮਾਰੀ, ਲਾਗ ਲੱਗਣੀ ਨੂੰ ਛੂਤ ਕਹਿੰਦੇ ਨੇ। ਛੂ, ਛੱਛੇ ਨੂੰ ਦੁਲੈਂਕੜ ਹਾ ਹਾ ਛੂ। ਆਪਾਂ ਖੇਡਦੇ ਹੁੰਦੇ ਆ ਛੂਹਣ ਸੁਹਾਈ, ਛੂ ਤੂੰ ਮੈਨੂੰ, ਮੈਂ ਦੌੜਦਾ ਤੂੰ ਮੈਨੂੰ ਛੂ। ਹੋਰ ਦੇਖੋ ਛੱਛੇ ਨੂੰ ਦੁਲੈਂਕੜ ਤੋਂ ਕੋਈ ਸ਼ਬਦ ਬਣਦਾ ਹੋਰ? ਕਮੈਂਟਸ ਦੇ ਵਿੱਚ ਲਿਖੋ ਜੇ ਕੋਈ ਬਣਦਾ। ਜੱਜੇ ਨੂੰ ਦੁਲੈਂਕੜ ਜੂ, ਜੱਜੇ ਨੂੰ ਦੁਲੈਂਕੜ ਜੂ, ਆੜੇ ਕਨਾ ਜੂਆ। ਜੂਆ ਹੁੰਦਾ ਜਿਵੇਂ ਜੂਆ ਖੇਡਦੇ ਨੇ, ਸੱਟਾ ਲਾਉਣਾ। ਜੂ, ਜੱਜੇ ਨੂੰ ਦੁਲੈਂਕੜ ਹਾਹਾ ਜੂ। ਜੂ ਹੁੰਦੀ ਹੈ ਕਿਸੇ ਵੀ ਚੀਜ਼ ਦੀ, ਪਿੰਡ ਦਾ, ਪਿੰਡ ਦੀ ਜੂਹ ਦੇ ਪਿੰਡ ਦੇ ਵਿੱਚ ਸ਼ੁਰੂ ਦੇ ਵਿੱਚ ਵੜਨਾ, ਉਹਨੂੰ ਪਿੰਡ ਦੀ ਜੂਹ ਦੇ ਵਿੱਚ ਵੜਿਆ ਮੈਂ ਕਹਿੰਦੇ ਨੇ। ਜੂਨ, ਜੱਜੇ ਨੂੰ ਦੁਲੈਂਕੜ ਜੂ, ਨੰਨਾ ਜੂਨ। ਜੂਨ ਕੀ ਹੁੰਦਾ? ਜਨਮ। ਕਿੰਨੇ ਜਨਮ ਭੋਗੇ ਨੇ ਉਹਨੇ, ਕਿੰਨੀਆਂ ਜੂਨਾਂ ਭੋਗ ਲੀਆਂ। ਜੂਨੀਅਰ, ਜੱਜੇ ਨੂੰ ਦੁਲੈਂਕੜ ਜੂ, ਨੰਨੇ ਬਿਹਾਰੀ ਨੀ, ਆੜਾ ਰਾਰਾ, ਜੂਨੀਅਰ। ਜੂਨੀਅਰ, ਸੀਨੀਅਰ। ਪੰਜਾਬੀ ਵੈਸੇ ਅੰਗਰੇਜ਼ੀ ਦੇ ਸ਼ਬਦ ਨੇ ਇਹ, ਪੰਜਾਬੀ ਦੇ ਵਿੱਚ ਦੁਲੈਂਕੜ ਦੇ ਨਾਲ ਜਿਹੜੇ ਜ਼ਿਆਦਾਤਰ ਸ਼ਬਦ ਨੇ ਇਹ ਦੁਲੈਂਕੜ ਨਾਲ ਲਿਖੇ ਜਾਂਦੇ ਨੇ। ਜੂਨ ਵੀ ਉਹਦਾ ਜੂਨ ਦਾ ਮਹੀਨਾ, ਜਿਵੇਂ ਜੇ ਜੂਨ ਇੱਕ ਜੂਨ ਹੁੰਦਾ, ਜੇ ਜੇ ਜੂ ਐਨ ਜੂਨ, ਇਹ ਬਾਰਾਂ ਮਹੀਨੇ ਨੇ ਜਿਹੜੇ ਨਾਮ। ਹੋਰ ਕੋਈ ਦੇਖੋ ਜੂ ਤੋਂ ਕੀ ਸ਼ਬਦ ਕੋਈ ਬਣਦਾ? ਅੱਧਕ ਪੈਂਦੇ ਨੇ ਜਿਨ੍ਹਾਂ ਦੇ ਵਿੱਚ ਬਣਨਗੇ, ਆਪਾਂ ਅੱਧਕ ਵਾਲਾ ਨਹੀਂ ਬਣਾਉਣਾ ਹਲੇ। ਬੱਜੂ ਬਣ ਜੂਗਾ ਬਾਵੇ ਤੇ ਅੱਧਕ ਜੱਜੇ ਨੂੰ ਦੁਲੈਂਕੜ ਬੱਜੂ, ਤੇਰੇ ਵਿੱਚ ਵੱਜੂ। ਅੱਧਕ ਹਲੇ ਆਪਾਂ ਕੀਤਾ ਨਹੀਂ, ਇਸ ਕਰਕੇ ਉਹ ਨਹੀਂ ਬਣਾਉਣਾ ਹੈਗਾ। ਉਹ ਤੋਂ ਬਾਅਦ ਝੂ, ਝੱਜੇ ਨੂੰ ਦੁਲੈਂਕੜ ਝੂ, ਝੱਜੇ ਨੂੰ ਦੁਲੈਂਕੜ ਝੂ, ਠੱਠੇ ਕੰਨਾ ਠਾ ਝੂਠਾ, ਝੱਜੇ ਨੂੰ ਦੁਲੈਂਕੜ ਝੂ, ਠੱਠਾ ਝੂਠ, ਝੱਜੇ ਨੂੰ ਦੁਲੈਂਕੜ ਝੂ, ਟੈਂਕੇ ਕੰਨਾ ਟਾ ਝੂਟਾ। ਝੂਮ, ਝੱਜੇ ਨੂੰ ਦੁਲੈਂਕੜ ਝੂ, ਮੰਮਾ ਝੂਮ, ਝੂਮ ਰਿਹਾ ਖੁਸ਼ੀ ਦੇ ਵਿੱਚ, ਹੁਲਾਰੇ ਖਾਣੇ, ਝੂਮਣਾ।
ਝੂਲਾ, ਝੱਜੇ ਦੁਲੈਂਕੜ ਝੂ, ਲੱਲੇ ਕੰਨਾ ਲਾ, ਝੂਲਾ। ਝੂਮਣਾ ਵੀ ਲਿਖ ਸਕਦੇ ਹਾਂ ਆਪਾਂ। ਝੂਮ, ਝੂਮਣਾ ਲਿਖੋ, ਕਿਵੇਂ ਪਏਗਾ ਝੂਮਣਾ? ਕਮੈਂਟਸ ਦੇ ਵਿੱਚ ਕਮੈਂਟ ਕਰੋ ਝੂਮਣਾ। ਕਿਵੇਂ ਪਾਏਗਾ ਝੂਮਣਾ? ਅੱਧਾ ਤਾਂ ਬਣਿਆ ਹੀ ਹੋਇਆ, ਦੇਖੋ ਕਿਵੇਂ ਪਏਗਾ। ਬਣਾਓ ਤਾਂ ਕਿ ਆਪਾਂ ਨੂੰ ਪਤਾ ਲੱਗ ਜਵੇ ਵੀ ਆਪਾਂ ਨੂੰ ਆਵਾਜ਼ਾਂ ਪਤਾ ਲੱਗਣ ਲੱਗ ਗਈਆਂ ਤੇ ਸ਼ਬਦ ਸਹੀ ਬਣਨ ਲੱਗ ਗਏ। ਝੂਮਣਾ ਕੀ ਪਏਗਾ? ਹਰ ਸੁਖਮੀਤ, ਝੂਮਣਾ, ਠੀਕ ਹੈ। ਝੱਜੇ ਦੁਲੈਂਕੜ ਝੂ, ਮੰਮਾ ਨੇ ਕਰਨਾ ਨਾ, ਝੂਮਣਾ। ਹਾਂਜੀ, ਉਹ ਤੋਂ ਬਾਅਦ ਇੰਗੇ ਨਾਲ ਦੇਖਿਓ ਕੋਈ ਜੇ ਬਣਦਾ ਸ਼ਬਦ ਦੁਲੈਂਕੜ। ਗੁਰਬਾਣੀ ਦੇ ਵਿੱਚ ਹੀ ਹੋਏਗਾ ਵੈਸੇ ਤਾਂ, ਹੁਣ ਪੰਜਾਬੀ ਦੇ ਵਿੱਚ ਖਤਮ ਹੀ ਹੋ ਚੁੱਕੇ ਨੇ ਇਹ ਅੱਖਰ, ਖਾਲੀਓ ਇਹਨਾਂ ਨੂੰ ਖਾਲੀਓ ਕਹਿ ਦਿੰਦੇ ਨੇ। ਹਾਂਜੀ, ਧੰਨਵਾਦ ਬਹੁਤ ਸਾਰਾ ਜਿਨ੍ਹਾਂ ਨੇ ਲਾਈ ਹੈ ਕਲਾਸ, ਤੇ ਉਮੀਦ ਹੈ ਕਿ ਤੁਹਾਨੂੰ ਲਾਭ ਹੁੰਦਾ ਹੋਏਗਾ। ਹੋਰ ਵੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜਿਹੜੇ ਕੋਈ ਬੱਚਿਆਂ ਨੂੰ ਪੰਜਾਬੀ, ਕਿਉਂਕਿ ਹੁਣ ਕਲਾਸਾਂ ਦੀ ਸ਼ੁਰੂਆਤ ਹੈ। ਜਦੋਂ ਕਲਾਸ ਸ਼ੁਰੂ ਹੁੰਦੀ ਹੈ ਤਾਂ ਇਹ ਚੀਜ਼ਾਂ ਜਿਹੜੀਆਂ ਛੋਟੀਆਂ-ਮੋਟੀਆਂ ਨੇ ਪਹਿਲਾਂ ਹੀ ਆ ਜਾਣ ਬੱਚੇ ਨੂੰ, ਫਿਰ ਬੱਚਾ ਧੋਖਾ ਨਹੀਂ ਖਾਂਦਾ। ਫਿਰ ਉਹ ਕਿਉਂਕਿ ਅੱਗੇ ਪੰਜਾਬੀ ਦੇ ਵਿੱਚ ਜੋ ਵੀ ਆਊਗਾ ਉਹ ਫਿਰ ਕਰੀ ਜਾਏਗਾ। ਚਾਹੇ ਕੋਈ ਸੀਬੀਐਸਈ ਵਾਲੇ ਬੱਚੇ ਨੇ ਜਾਂ ਕੋਈ ਵੀ ਆ, ਹਰ ਇੱਕ ਨੂੰ ਪੰਜਾਬੀ ਦੀ ਲੋੜ ਹੈ, ਕਿਉਂਕਿ ਉਹਦੇ ਵਿੱਚ ਕਿ ਹੋਰ ਬਾਕੀ ਸਿਲੇਬਸ ਬਹੁਤ ਜ਼ਿਆਦਾ ਹੁੰਦੇ ਨੇ। ਜੇ ਇਹ ਮੇਨ ਚੀਜ਼ਾਂ ਜੀਆਂ ਆ ਜਾਣ ਤਾਂ ਫਿਰ ਉਹ ਕੱਲੀ ਪੰਜਾਬੀ ਤੇ ਨਹੀਂ ਜੁਟੇ ਰਹਿਣਗੇ, ਉਹ ਆਪਣੇ ਹੋਰ ਕੰਮ ਕਰ ਲੈਣਗੇ ਉਸ ਟਾਈਮ 'ਚ, ਜੇ ਪੰਜਾਬੀ ਚੰਗੀ ਤਰ੍ਹਾਂ ਲਿਖਣੀ ਪੜ੍ਹਨੀ ਆ ਗਈ। ਜੇ ਪੰਜਾਬੀ 'ਚ ਹੀ ਲੱਗੇ ਰਹੇ ਫਿਰ ਉਹ ਬਾਕੀ ਸਬਜੈਕਟਾਂ ਦੇ ਉੱਤੇ ਪੂਰਾ ਧਿਆਨ ਨਹੀਂ ਦੇ ਸਕਦੇ। ਇਸ ਕਰਕੇ ਆਪਣੀ ਜ਼ਿੰਮੇਵਾਰੀ ਬਣਦੀ ਹੈ ਇਹ ਕਿ ਆਪਾਂ ਬੱਚਿਆਂ ਨੂੰ ਆਪਣੀ ਮਾਂ ਬੋਲੀ ਪੰਜਾਬੀ ਚੰਗੀ ਤਰ੍ਹਾਂ ਸਿਖਾ ਦਈਏ, ਤਾਂ ਫਿਰ ਬੱਚੇ ਧੋਖਾ ਨਹੀਂ ਖਾਣਗੇ, ਉਹ ਬਾਕੀ ਸਬਜੈਕਟਾਂ ਤੇ ਧਿਆਨ ਦੇ ਸਕਣਗੇ, ਕਿਉਂਕਿ ਇਹ ਉਹਨਾਂ ਨੂੰ ਆਉਂਦੀ ਹੋਈ ਹੋਏਗੀ। ਜਿਹੜਾ ਜਿੰਨਾ ਕੁ ਸਿਲੇਬਸ ਜੋ ਵੀ ਆਉਂਦਾ, ਮੈਂ ਉਸੇ ਹਿਸਾਬ ਨਾਲ ਕਰਾ ਰਹੀ ਹਾਂ ਕਿ ਬੱਚੇ ਸਾਰਾ ਕੁਝ ਕਰ ਸਕਣ। ਹਾਂਜੀ, ਮੇਰੇ ਨਾਲ ਜੁੜਨ ਲਈ ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।